ਦੋਸਤੋ, Daily News ਹੁਣ ਤੱਕ ਤੇ ਤੁਹਾਡਾ ਸਵਾਗਤ ਹੈ। ਰਾਤ ਦੇ ਕਰੀਬ ਪੌਣੇ ਅੱਠ ਦਾ ਟਾਈਮ ਹੋ ਗਿਆ ਵਾ। ਅਸੀਂ ਮੌਜੂਦ ਹਾਂ ਸ਼ੰਭੂ ਬਾਰਡਰ ਤੇ, ਜਿੱਥੇ ਕਿ ਇੱਕ ਛੋਟਾ ਜਿਹਾ ਬੱਚਾ ਪਹੁੰਚਿਆ ਵਾ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਛੋਟੇ, ਜਿੱਦਾਂ ਇੱਥੇ ਤੇ ਫੌਜ ਫੌਜਾਂ ਲੱਗੀਆਂ, ਤੁਹਾਨੂੰ ਡਰ ਨਹੀਂ ਆਉਂਦਾ ਵੀ?
नहीं, जब जिससे डरते हैं वो हमारा भगवान है।
ਅੱਛਾ, ਕਿਸਾਨੀ ਦਾ ਤੁਸੀਂ ਕੋਈ ਗਾਣਾ ਸੁਣਾ ਸਕਦੇ ਜੀ ਸਾਨੂੰ?
हाँ जी।
ਸੁਣਾਓ ਫਿਰ।
ਸੱਪਰਾਂ ਦੇ ਪਿੱਛੇ ਬੈਰੀਕੇਡ ਪਾਏ ਹੋਏ ਨੇ, ਜੱਟ ਹੀ ਪੰਜਾਬ ਹੋਏ ਆਏ ਹੋਏ ਨੇ। ਮੁੱਕ ਗਿਆ ਭਾਵੇਂ ਇੰਡੀਆ ਦਾ ਮੀਡੀਆ, ਬੀਬੀ ਉੱਤੇ ਝੋਟੇ ਛਾਏ ਹੋਏ ਨੇ। ਸੱਪਰਾਂ ਦੇ ਪਿੱਛੇ ਬੈਰੀਕੇਡ ਪਾਏ ਹੋਏ ਨੇ, ਜੱਟ ਹੀ ਪੰਜਾਬ ਹੋਏ ਆਏ ਹੋਏ ਨੇ। ਮੁੱਕ ਗਿਆ ਭਾਵੇਂ ਇੰਡੀਆ ਦਾ ਮੀਡੀਆ, ਬੀਬੀ ਉੱਤੇ ਝੋਟੇ ਛਾਏ ਹੋਏ ਨੇ। ਉਹ ਪਿੰਡ ਦੇ ਮੁੰਡਿਓ ਹੁਣ ਕੀ ਦੇਖਦੇ, ਪਿੰਡ ਦੇ ਮੁੰਡਿਓ ਹੁਣ ਕੀ ਦੇਖਦੇ, ਜਾਇਓ ਦਿੱਲੀ ਜੋ ਪੰਜਾਬ ਬੁੱਕਦਾ। ਕਿਤੇ ਸੁੱਤੇ ਰਹੀਓ ਦਿੱਲੀ ਜੋ ਪੰਜਾਬ ਬੁੱਕਦਾ। ਇੱਕ ਟਰੈਕਟਰ, ਇੱਕ ਟਰੈਕਟਰ ਪਿੱਛੇ ਜੱਟਾ, ਦੋ ਦੋ ਟਰੈਲੀਆਂ ਪਾਈਆਂ ਨੀ, ਹੁਣ ਜਾਗੋ ਆਈ, ਜਾਗੋ ਆਈ।
ਤੇ ਜਿਹੜੀ ਅੱਜ ਦੀ ਮੀਟਿੰਗ ਹੋਈ ਆ, ਇਹਦੇ ਬਾਰੇ ਕੋਈ ਜਾਣਕਾਰੀ ਹੈ ਤੁਹਾਨੂੰ? ਦੱਸੋ ਫਿਰ।
यहाँ पे
ਪੰਜਾਬੀ ਬੋਲੋ। ਹਾਂ।
मोदी जी सरकार है, इन्होंने इन्होंने कहा है हमको पाँच साल की फसलों को फसलों का हम फसलों का एग्रीमेंट बना रहे हैं, हम तुमको पाँच साल की एमएसपी की कानून देंगे, पर हमको अ, हमको परमानेंट का चाहिए, हमको परमानेंट चाहिए। और इक्कीस अठारह तारीख की मीटिंग कर दी है, इक्कीस तारीख पे, इक्कीस तारीख की लास्ट मीटिंग है, उसके अंदर इक्कीस तारीख को लास्ट मीटिंग है, उसके अंदर हल निकलता है तो ठीक है, नहीं निकलता तो ये सारे बैरिकेड पाड़ देंगे।
ਇਹ ਜਿਹੜੀ ਇੰਨੀ ਜਾਣਕਾਰੀ ਹੈ, ਤੁਹਾਨੂੰ ਕੌਣ ਦਿੰਦਾ ਵਾ?
मैं यहाँ पे जो स्टेज नहीं जा- खड़ता, यहाँ पे मैं खड़ा होके सुनता रहता हूँ, मैं इसी यहाँ से आते हैं।
ਤੋ ਇਧਰ ਜਿਹੜੀ ਹਰਿਆਣਾ ਸਰਕਾਰ ਆ, ਉਹਨੇ ਬਹੁਤ ਫੌਜ ਲਾਈ ਆ।
हाँ जी। हाँ जी।
ਉਹ ਫੌਜ ਗੋਲੀਆਂ ਵੀ ਚਲਾਉਂਦੀ ਆ, ਤੇ ਤੁਸੀਂ ਉਧਰ ਕਿੱਦਾਂ ਚੱਲ ਜਾਓਗੇ? ਕਿਸਾਨ ਕਿੱਦਾਂ ਚੱਲ ਜਾਣਗੇ?
वहाँ नीचे भी रास्ता बन रहा है, हम वहाँ से जाएंगे।
ਨੀਚੇ ਸੇ ਟਰਾਲੀਆਂ ਲੈ ਜਾਓਗੇ?
हाँ जी।
ਅੱਛਾ, ਨਾਮ ਕੀ ਹੈ ਤੁਹਾਡਾ?
मनराज सिंह।
ਇਹ
मोदी ने हमारी जमीन खोस ली, अब उसका फैसला भी करेंगे, जमीन भी लेके जावांगे। ਮੁੰਡੇ ਕੀ ਕੀ ਚੱਕ ਦੇਂਗੇ, ਸੌ ਕੇ ਸੌ रख देंगे, एमएसपी ਤੇ ਗਾਰੰਟੀ लेंगे। जितनी गोलियां मम्मी चला ले, अब्बा उससे डरते नहीं। जितने बैरिकेड ला ले सारे पाड़ देंगे। जितने गोलियां मम्मी चला ले, अब्बा उससे डरते नहीं। जितने बैरिकेड है सारे फाड़ देंगे, तेरी छाती पे बैठ के ही दम लेंगे। ਦਿੱਲੀ ਆ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਨਿਹਾਲ।
ਸਤਿ ਸ੍ਰੀ ਅਕਾਲ।